ਆ ਕੇ ਮੁੜ ਕੇ ਇਹਨਾਂ ਨੂੰ ਜੱਫੀਆਂ ਪਾ ਪਾ ਮੁੜ ਜਾਂਦੇ ਆ, ਉਦੋਂ ਕਿਉਂ ਨਹੀਂ ਯਾਦ ਆਉਂਦਾ ਵੀ ਇਹਨਾਂ ਦੀ ਪੈਨਸ਼ਨ ਮੰਨਣੀ ਚਾਹੀਦੀ ਆ? ਸਵਾਲ ਕੀਤੇ ਸੀ ਜੀ, ਜਵਾਬ ਨਹੀਂ ਮਿਲੇ ਸਾਨੂੰ ਕੋਈ ਵੀ। ਅਸੀਂ ਹਰ ਇੱਕ ਪਾਰਟੀ ਨੂੰ, ਆਏ ਨਹੀਂ ਵੀ ਇਕੱਲੀ ਇੱਕ ਪਾਰਟੀ ਨੂੰ, ਸਾਰੀਆਂ ਪਾਰਟੀਆਂ ਨੂੰ ਜਵਾਬ ਕਰਾਂਗੇ ਵੀ ਸਾਡਾ ਜਿਹੜਾ ਕੋਈ ਕੰਮ ਕਰੂਗਾ ਅਸੀਂ ਉਹਨਾਂ ਨੂੰ ਵੋਟਾਂ ਪਾਵਾਂਗੇ, ਨਹੀਂ ਅਸੀਂ ਕਿਸੇ ਨੂੰ ਵੋਟ ਨਹੀਂ ਪਾਉਂਦੇ।
ਤੇ ਮੁੰਡਾ ਵੀ ਚਾਰ ਸਾਲ ਦਾ ਹੋ ਗਿਆ ਤੇ ਬਿੱਲ ਸਾਨੂੰ ਬਾਰਾਂ ਤੇਰਾਂ ਹਜ਼ਾਰ ਆ ਰਿਹਾ। ਸਾਡੇ ਇੱਕ ਜਣਾ ਸਰਕਾਰੀ ਲੱਗਾ, ਉਹ ਤਾਂ ਅਲੱਗ ਰਹਿੰਦੇ, ਅਸੀਂ ਤਾਂ ਅਲੱਗ ਰਹਿੰਦੇ ਆ ਨਾ। ਸਾਨੂੰ ਇਹਨਾਂ ਨਾਲ ਬਿੱਲ ਆ ਰਿਹਾ ਹੈਗਾ ਬਾਰਾਂ ਹਜ਼ਾਰ, ਅਸੀਂ ਕਿੱਥੋਂ ਭਰਗੇ?
ਹਾਂ ਵੀਰੇ, ਤੇ ਉਹ ਫਾਰਮ ਫੂਰਮ ਫਾਰਮ ਭਰਾਉਣ ਦੇ ਕੇ ਦੋ ਸੌ ਦੇ ਦੇ, ਫੋਟੋਆਂ ਦੇ ਦਿਓ, ਫਾਰਮ ਦੇ ਦਿਓ, ਤੇ ਡੀ- ਡੀਪੂ ਵਾਲਾ ਦਸ ਵਾਰੀ ਲਿਖ ਕੇ ਲੈ ਗਿਆ ਵੀ ਤੁਹਾਡਾ ਨਾਂ ਚੜਾਊਂਗਾ, ਹਜੇ ਨਹੀਂ ਚੜਾਇਆ, ਸੱਤ ਸਾਲ ਹੋ ਗਏ।
ਲਿੱਤਾ ਇਹਨਾਂ ਨੇ?
ਗਰੀਬ ਕੀ ਮਚਾਉਂਦਾ, ਕੀ ਕਰਦਾ ਘਰੇ? ਲਾਈਟ ਹੀ ਮੱਚਦੀ ਹੈ, ਗਰਮੀ 'ਚ ਪੱਖੇ ਚੱਲਦੇ ਆ। ਜੇ ਟੂਟੀਆਂ ਦੇ ਤਾਂ ਉਹ ਅੱਗ ਲਾਈ ਤੁਰੇ ਆਉਂਦੇ, ਉਹ ਚੜਾਈ ਆਉਂਦੇ ਬਿੱਲ। ਕਿੱਧਰ ਜਾਈਏ ਅਸੀਂ? ਅਸੀਂ ਆਪਦੇ ਜਵਾਕਾਂ ਨੂੰ ਪਾਲ ਗਏ, ਆਪਦੇ ਢਿੱਡ ਪਾਲ ਗਏ ਕਿ ਅਸੀਂ ਬਿਜਲੀਆਂ ਦੇ ਬਿੱਲ ਭਰ ਗਏ ਕਿ ਉਹ ਕਿ ਛੇ ਯੂਨਿਟਾਂ ਮਾਫ ਆ? ਕੋਈ ਮਾਫ ਮੂਫ ਨਹੀਂ।
ਕੀ ਕਰਨ ਦੱਸ ਦਿਓ। ਹਾਂ, ਫਿਰ ਸਾਡੇ ਇੱਥੇ ਡਾਕਟਰ ਆਉਂਦਾ ਹੁੰਦਾ ਸੀ ਸਰਕਾਰੀ ਹਸਪਤਾਲ 'ਚ, ਉਹ ਨਹੀਂ ਆ ਰਿਹਾਗਾ। ਬੁੜੀਆਂ ਵਿਚਾਰੀਆਂ ਲੈ ਕੇ ਕਿੱਥੇ ਜਾਗੇ? ਹਾਂ, ਕਿਸੇ ਤਾਂ ਗਰੀਬ ਕੋਲੇ ਕਦੇ ਤਾਂ ਇੱਕ ਰੁਪਈਆ ਵੀ ਨਹੀਂ ਹੁੰਦਾਗਾ, ਕਿੱਥੇ ਲੈ ਕੇ ਜਾਗੇ ਅਸੀਂ?
ਚੁੱਪ ਕਰ ਜਾਓ। ਸਤਿ ਸ਼੍ਰੀ ਅਕਾਲ, ਸਵਾਗਤ ਕਰਦਾ Punjab Haryana live ਦੇ ਉੱਤੇ। ਤਾਂ ਇਸ ਟਾਈਮ ਫਰੀਦਕੋਟ ਕੋਟਲੀ ਦੇ ਵਿੱਚ ਹਾਂ। ਫਰੀਦਕੋਟ ਕੋਟਲੀ ਉਹ ਪਿੰਡ ਹੈ ਜਿੱਥੇ ਕੁਝ ਦੇਰ ਪਹਿਲਾਂ ਹੁਣ ਚੁਣਾਵੀ ਪ੍ਰਚਾਰ ਵਾਸਤੇ ਨੇਤੇ ਜੀ ਵੀ ਆਉਣ ਲੱਗ ਗਏ। ਨੇਤਾ ਜੀ ਆ ਕੇ ਕਹਿੰਦੇ ਨੇ ਸਾਨੂੰ ਵੋਟਾਂ ਪਾ ਦਿਓ, ਲੇਕਿਨ ਪਤਾ ਨਹੀਂ ਪਿੰਡਾਂ ਦੇ ਵਿੱਚ ਅੱਜ ਤੋਂ ਪਹਿਲਾਂ ਨੇਤਾ ਜੀ ਕਿੱਥੇ ਸੀ। ਹੁਣ ਲੋਕ ਇਕੱਠੇ ਜ਼ਰੂਰ ਹੋਏ ਨੇ, ਲੋਕਾਂ ਦੀ ਤਸਵੀਰਾਂ ਦੇਖ ਲਓ। ਇਹ ਲੋਕ ਉਹੀ ਨੇ ਜਿਹੜੇ ਲੋਕ ਆਪਣੀ ਵੋਟ ਪਾ ਕੇ ਇਹਨਾਂ ਨੂੰ ਚੁਣਦੇ ਨੇ, ਤਾਂ ਉਸ ਤੋਂ ਬਾਅਦ ਨੇਤਾ ਜੀ ਹਲਕੇ ਚੋਂ ਗਾਇਬ ਹੋ ਜਾਂਦੇ ਨੇ। ਤਾਂ ਉਸ ਤੋਂ ਬਾਅਦ ਕੀ ਲੋਕ ਚਾਹੁੰਦੇ ਨੇ ਉਹਨਾਂ ਦੇ ਤਾਂ ਨੇਤਾ ਜੀ ਜਦੋਂ ਆਉਂਦੇ ਨੇ ਵਾ ਵੋਟ ਲੈਣ ਆਉਂਦੇ ਨੇ, ਫਿਰ ਉਸ ਤੋਂ ਪਹਿਲਾਂ ਫਰਾਰ ਹੀ ਹੋ ਜਾਂਦੇ ਨੇ, ਕਿਉਂਕਿ ਲੋਕ ਚਾਹੁੰਦੇ ਨੇ ਕਿ ਸਾਡੀਆਂ ਮਸ- ਜਿਹੜੀਆਂ ਮੁਸ਼ਕਲਾਂ ਹੈ, ਪਿੰਡ ਦੇ ਵਿਕਾਸ ਨੇ, ਉਹ ਕਦੋਂ ਹੋਣਗੇ? ਇਹ ਸਾਰੀਆਂ ਗੱਲਾਂ ਮੇਰੇ ਨਾਲ ਪਿੰਡ ਦੀਆਂ ਭੈਣਾਂ ਸਾਰੀਆਂ ਜੁੜੀਆਂ ਹੋਈਆਂ ਤੇ ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਮਾਤਾ ਜੀ।
ਸਤਿ ਸ੍ਰੀ ਅਕਾਲ ਬੇਟਾ।
ਕੀ ਹੋਇਆ ਮਾਤਾ ਜੀ ਪਿੰਡ 'ਚ?
ਪਿੰਡ 'ਚ ਤਾਂ ਕੁਝ ਵੀ ਨਹੀਂ ਹੋਇਆ ਜੀ, ਸਾਡਾ ਕਰਿਆ ਕੀ ਹੈ ਕਿਸੇ ਨੇ?
ਹਾਂ।
ਕੁਝ ਵੀ ਨਹੀਂ ਕਰਿਆ। ਪਹਿਲਾਂ ਤਾਂ ਸਾਡੇ ਦੋ ਪਿੰਡ, ਸਾਡਾ ਸਕੂਲ ਹੀ ਨਹੀਂ ਬਣਨਾ।
ਹੂੰ।
ਫੇਰ ਸਾਡੇ ਜਾ ਕੇ ਤੁਸੀਂ ਘਰ ਵੇਖ ਲਓ, ਸਾਡੇ ਉੱਥੇ ਤਾਂ ਟੱਟੀ ਹੈ ਤੇ ਉੱਥੇ ਹੀ ਸਾਡੇ ਚੁੱਲ੍ਹੇ ਆ।
ਸਾਰੇ ਡਿੱਗੇ
ਹੂੰ।
ਸਾਨੂੰ ਕਲੋਨੀਆਂ ਨਹੀਂ ਮਿਲਦੀਆਂ, ਸਾਡੇ ਏਡੀ ਸ਼ਾਮ ਲਾਟ ਪਈ ਹੈ, ਕਿਉਂ ਨਹੀਂ ਦਿੰਦੀ ਸਰਕਾਰ? ਸਾਡਾ ਕੋਈ ਸਰਪੰਚ ਮੈਂਬਰ ਨਾਲ ਨਹੀਂ, ਕੋਈ ਕਿਸੇ ਨਾਲ ਨਹੀਂ, ਸਾਡਾ ਸਰਕਾਰ ਨਾਲ ਹੀ ਆ ਵੀ ਸਰਕਾਰ ਵੋਟਾਂ ਲੈਣ ਤਾਂ ਆ ਜਾਂਦੀ ਤੇ ਸਾਡੇ ਕੰਮ ਵੀ ਕਰੇ।
ਹੂੰ। ਹੁਣ ਤੁਸੀਂ ਆਏ ਸੀ, ਸਵਾਲ ਕੀਤੇ ਉਹਨਾਂ ਨੂੰ, ਸਵਾਲਾਂ ਦੇ ਜਵਾਬ ਦਿੱਤੇ ਉਹਨਾਂ ਨੇ?
ਹਾਂ ਜੀ, ਦਿੱ- ਸਾਨੂੰ ਕੋਈ ਜਵਾਬ ਨਹੀਂ ਦਿੱਤਾ, ਅਸੀਂ ਕਰੇ ਆ। ਸਾਡੇ ਬੱਚੇ ਬਾਹਰ ਪੜਨ ਜਾਂਦੇ, ਪਤਾ ਬਾਹਰਲੇ ਪਿੰਡਾਂ ਦੇ ਕੀ ਬੋਲਦੇ ਆ? ਬਹੁਤ ਕੁਝ ਬੋਲਦੇ ਗੁੱਡੀਆਂ ਨੂੰ, ਸਾਡੀਆਂ ਨੂੰ ਬੱਚੀਆਂ ਏਡੀਆਂ ਮਟਿਆਰਾਂ ਪੜ੍ਹਦੀਆਂ ਨਾ ਜੀ, ਪੜ੍ਹਾਏ ਬਿਨਾਂ ਸਰਦਾ ਗਾ।
ਹੂੰ।
ਸਾਡਾ ਸਕੂਲ ਨਹੀਂ ਬਾਰ੍ਹਵੀਂ ਦਾ ਬਣਦਾ, ਸਾਨੂੰ ਕਲੋਨੀਆਂ, ਹੱਥ ਬੰਨ੍ਹ ਕੇ ਬੇਨਤੀ ਆ। ਸਾਡੇ ਕੋਈ ਗੱਲ ਨੀ, ਦੋ ਦੋ ਕਿਸੇ ਦੇ ਦੋ ਬੱਚੇ, ਕਿਸੇ ਦੇ ਤਿੰਨ ਬੱਚੇ ਆ, ਉੱਥੇ ਹੀ ਸਾਰਾ ਕੁਝ ਮੱਖੀਆਂ ਭਿਣਕੀ ਜਾਂ- ਜਾਂਦੀਆਂ ਗੰਦੀਆਂ ਅੰਨ ਦੇ ਉੱਤੇ ਤੇ ਉਹੀ ਸਾਰਾ ਕੁਝ ਹੋਈ ਜਾਂਦਾ।
ਮਾਤਾ ਕੀ ਨਾਮ ਹੈ?
ਕੁਲਵਿੰਦਰ ਕੌਰ ਆ ਜੀ।
ਹੂੰ ਮਾਤਾ, ਮੈਨੂੰ ਹੁਣ ਗੱਲ ਕਰੀ ਜਾਂਦੇ ਸੀ, ਪਤਾ ਲੱਗਿਆ ਕਿ ਪੁੱਤ ਤੁਰ ਜਾਂਦੇ, ਜਵਾਨ ਪੁੱਤ ਤੁਰ ਜਾਂਦੇ ਆ ਤਾਂ ਜੱਗ ਤੋਂ ਕੁਝ ਨਹੀਂ ਰਹਿੰਦਾ ਮਾਂ ਵਾਸਤੇ। ਤਾਂ ਕੀ ਲੱਗਦਾ ਹੈ, ਅਹ ਰੋਣਾ ਨਹੀਂ, ਮਨ ਨਹੀਂ ਭਰਨਾ, ਕਿਉਂਕਿ ਯੁੱਧ ਨਸ਼ਿਆਂ ਵਿਰੁੱਧ ਸਰਕਾਰ ਢੰਡੋਰਾ ਪਿੱਟਦੀ ਹੈ, ਪਰ ਲੱਗਦਾ ਹੈ ਪਿੰਡ 'ਚ ਨਸ਼ਾ ਖਤਮ ਹੋਇਆ?
ਨਹੀਂ ਹੋਇਆ ਜੀ, ਹੋਇਆ ਨਹੀਂ ਜੀ।
ਨਹੀਂ ਹੋਇਆ?
ਹੋਇਆ ਨਹੀਂ ਗਾ। ਤਿੰਨ ਤਿੰਨ ਮਹੀਨਿਆਂ ਦੀ ਵਿੱਥੀ ਚ ਦੋ ਦੋ ਪੁੱਤ ਤਰ ਜਾਣ ਮਾਵਾਂ ਦਾ ਜਿਉਣ ਪਰਾਂ ਕਿੱਥੇ ਹੈ?
ਗੱਲ ਤਾਂ ਕਰਨਾ, ਗੱਲ ਕਰ ਲੈ।
ਕੰਮ ਤੇ ਕਰ ਫਿਰ ਕੇ ਫਿਰਦੇ ਆਂਗੇ, ਕੋਈ ਪਿਲਛ ਨਹੀਂ ਬਣਾਉਂਦਾ ਕੋਈ।
ਹਾਂ, ਪੈਨਸ਼ਨ
ਪਿਲਛ ਦੋਨੇ ਇੱਕੋ ਜਿਹੇ, ਉਹ ਘਰੇ ਬੈਠਾਗਾ, ਮੈਂ ਕੰਮ ਤੇ ਆਉਣੀ ਐ। ਪਿਲਛਣ ਤਾਂ ਮੰਜਣੀ ਚਾਹੀਦੀ ਸਾਡੀ।
ਹੂੰ
ਉਹ ਤਾਂ ਚੱਲ ਜਿਹੜੇ ਮਿਲਣ ਦੋ।
ਮਾਤਾ, ਪੁੱਤ ਤੁਰ ਜਾਂਦੇ ਆ, ਬਹੁਤ ਔਖਾ ਹੁੰਦਾ ਹੈ ਵੀ ਤੂੰ ਤਾਂ ਵੀਹ ਵੀਹ ਸਾਲਾਂ ਦੇ ਤੋਰੇ ਹੈ, ਲੇਕਿਨ ਕਿੰਨਾ ਟਾਈਮ ਹੋ ਗਿਆ ਪੁੱਤਾਂ ਨੂੰ ਗਿਆ ਨੂੰ?
ਦੋ ਸਾਲ ਹੋ ਗਏ ਜੀ।
ਦੋਨੇ?
ਤੀਜਾ ਲੱਗ ਤਿੰਨ ਮਹੀਨਿਆਂ ਦੀ ਵਿੱਥੀ ਜੀ।
ਦੋਨੇ?
ਤਿੰਨ ਤਿੰਨ ਮਹੀਨੇ ਦੋਨੇ ਨਸ਼ਾ ਕਰਦੇ ਸੀ?
ਨਸ਼ਾ ਕਰਦੇ ਸੀ।
ਨਸ਼ੇ ਚ।
ਕੀ ਲੱਗਦਾ ਫਰੀਦਕੋਟ ਵਿੱਚ ਇੰਨਾ ਹੌਟਸਪੌਟ ਏਰੀਆ ਬਣਿਆ ਹੋਇਆ ਹੈ?
ਹਾਂ, ਇੰਨਾ ਬਣਿਆ।
ਜੇ ਜੇ ਤੈਨੂੰ ਘਰ ਵਿਖਾਵਾਂ ਨਾ, ਨਾਮ ਜਿੱਤਿਆਂ ਦਾ ਕਮਰਾ ਭਰਿਆ ਪਿਆ ਪੁੱਤ ਮੁੰਡਿਆਂ ਦਾ।
ਹੂੰ ਕਿਸ ਚੀਜ਼ ਦੇ ਨਾਮ ਜਿੱਤੇ ਸੀ?
ਕਬੱਡੀ ਚ ਖੇਡਦੇ ਸੀ।
ਕਬੱਡੀ ਖੇਡਦੇ।
ਹਾਂ, ਪਿ- ਅਹ ਪਿੰਡ ਤੋਂ ਪੁੱਛਿਆ ਜਾਇਆ ਕਰੇ, ਬਾਰਾਂ ਬਾਰਾਂ ਪੜ੍ਹੇ ਸੀਗੇ, ਕੋਈ ਇਹੋ ਜਿਹੀ ਗੱਲ ਨਹੀਂ, ਪਤਾ ਨਹੀਂ ਇਹੋ ਜਿਹੇ ਬਸ ਆਏ ਨਾ।
ਤੁਹਾਡੀ ਅੱਖਾਂ ਦੇ ਵਿੱਚ ਵੀ ਹੰਝੂ ਹੈ, ਦਰਦ ਝਲਕਦਾ ਹੈ ਕਿ ਪਿੰਡ ਦੇ ਵਿੱਚ ਨਸ਼ਾ ਨਹੀਂ ਖਤਮ ਹੁੰਦਾ?
ਨਹੀਂ ਹੁੰਦਾ।
ਸਾਡੇ ਆਪਦੇ ਆ ਜੀ ਬੱਚੇ, ਸਾਡੇ ਆਪਦੇ ਦੋਨੇ ਮੁੰਡੇ ਗਏ ਹੈਗੇ। ਵੀ ਸਾਨੂੰ ਤਾਂ ਨਸ਼ਾ ਬੰਦ ਹੋਣਾ ਚਾਹੀਦਾ, ਲੈਣੇ ਇਹਨਾਂ ਦੀ ਪੈਨਸ਼ਨ ਬੰਨਣੀ ਚਾਹੀਦੀ ਆ। ਹੋਰ ਸਾਡੀ ਕੋਈ ਮੰਗ ਨਹੀਂ ਗੀ ਵੀ ਹੋਰ ਮਾਵਾਂ ਦੀਆਂ ਨਾ ਕੁੱਖਾਂ ਨਾ ਉੱਜੜਨ, ਵੀ ਨਸ਼ਾ ਬੰਦ ਕਰਨ, ਛੋਟੇ ਛੋਟੇ ਹੋਰ ਵੀ ਸੁਧਾਰ ਹੋਣਾ ਚਾਹੀਦਾਗਾ।
ਪੱਚੀ ਪੱਚੀ ਸਾਲਾਂ ਦੇ ਬਹੁਤ ਔਖੇ
ਦੋ ਸਾਲ ਹੋ ਗਏ ਆ ਕੇ ਮੁੜ ਕੇ ਇਹਨਾਂ ਨੂੰ ਜੱਫੀਆਂ ਪਾ ਪਾ ਮੁੜ ਜਾਂਦੇ ਆ, ਉਦੋਂ ਕਿਉਂ ਨਹੀਂ ਯਾਦ ਆਉਂਦਾ ਵੀ ਇਹਨਾਂ ਦੀ ਪੈਨਸ਼ਨ ਮੰਨਣੀ ਚਾਹੀਦੀ ਆ? ਵੀ ਵੋਟਾਂ ਮੰਗਣ ਤਾਂ ਆ ਜਾਂਦੇ ਆ, ਜਦੋਂ ਮੁੱਕੇ ਸੀ ਉਦੋਂ ਨਹੀਂ ਕੋਈ ਆ ਕੇ ਖੜਿਆ ਜੀ, ਉਦੋਂ ਕੋਈ ਵੀ ਨਹੀਂ ਆਇਆ, ਕਿਸੇ ਨੇ ਜਾਤ ਨਹੀਂ ਪੁੱਛੀਗੀ।
ਅੱਜ ਵੋਟਾਂ ਪਿੱਛੇ ਆਏ ਸੀ, ਸਵਾਲ ਕੀਤੇ?
ਸਵਾਲ ਕੀਤੇ ਸੀ ਜੀ, ਜਵਾਬ ਨਹੀਂ ਮਿਲੇ ਸਾਨੂੰ ਕੋਈ ਵੀ। ਅਸੀਂ ਹਰ ਇੱਕ ਪਾਰਟੀ ਨੂੰ, ਆਏ ਨਹੀਂ ਵੀ ਕੱਲੀ ਇੱਕ ਪਾਰਟੀ ਨੂੰ, ਸਾਰੀਆਂ ਪਾਰਟੀਆਂ ਨੂੰ ਜਵਾਬ ਕਰਾਂਗੇ ਵੀ ਸਾਡਾ ਜਿਹੜਾ ਕੋਈ ਕੰਮ ਕਰੂਗਾ ਅਸੀਂ ਉਹਨਾਂ ਨੂੰ ਵੋਟਾਂ ਪਾਵਾਂਗੇ, ਨਹੀਂ ਅਸੀਂ ਕਿਸੇ ਨੂੰ ਵੋਟ ਨਹੀਂ ਪਾਉਂਦੇ।
ਪੱਚੀ ਸੌ ਵਾਅਦਾ ਕਰਿਆ ਸੀ, ਹਜ਼ਾਰ ਭੈਣਾਂ ਨੂੰ ਵਾਅਦਾ ਕਰਿਆ ਸੀ ਨਾ, ਸਾਨੂੰ ਕਾਸੇ ਦੀ ਲੋੜ ਨਹੀਂ, ਬਸ ਨਸ਼ਾ ਬੰਦ ਹੋਣਾ ਚਾਹੀਦਾ। ਨਸ਼ਾ।
ਪਰ ਬਠਿੰਡੇ ਦੇ ਐਸਐਸਪੀ ਤਾਂ ਬੜਾ ਵੱਡਾ ਦਾਵਾ ਕਰਦੀ ਹੈ, ਕਹਿੰਦੀ ਮੈਂ ਤਾਂ ਨਸ਼ਾ ਬੜਾ ਖਤਮ ਕੀਤਾ।
ਨਹੀਂ।
ਨਹੀਂ ਜੀ, ਸਾਡੇ ਪਿੰਡ ਵਿੱਚੋਂ ਕੋਈ ਨਸ਼ਾ ਖਤਮ ਨਹੀਂ ਹੋਇਆ। ਕਿੰਨੇ ਬੱਚੇ ਮਰ ਗਏ ਸਾਡੇ ਪਿੰਡ ਵਿੱਚੋਂ, ਬਹੁਤ ਬੱਚੇ ਮਰ ਗਏ। ਵੀ ਨਸ਼ਾ ਬੰਦ ਕਰ ਦੇਣ ਬਸ।
ਹਾਂਜੀ।
ਬਹੁਤ ਵੱਧ ਗਿਆ ਸਾਡੇ, ਘਟਿਆ ਨਹੀਂ, ਵੱਧ ਗਿਆ।
ਵੱਧ ਗਿਆ।
ਵੱਧ ਗਿਆ ਜੀ, ਬਹੁਤ ਵੱਧ ਗਿਆ।
ਆਖ ਦਿੰਦੇ ਆ, ਤੁਹਾਡੇ ਬੱਚੇ ਵੀ ਉਹ ਕਰਾਂਗੇ, ਅਸੀਂ ਦਾਖਲ ਕਰਵਾਵਾਂਗੇ, ਐਂ ਕਰਵਾਵਾਂਗੇ। ਕਿਸੇ ਦੇ ਪਿੰਡ ਚੋਂ ਇੱਕ ਵੀ ਬੱਚਾ ਦਾਖਲ ਨਹੀਂ ਕਰਵਾਇਆ। ਕਹਿ ਦਿੰਦੇ ਆ ਵੀ ਸਾ- ਸਾਡੇ ਨਾਲ ਤੋਰੋ, ਵੀ ਲੈ ਕੇ ਕਿਉਂ ਨਹੀਂ ਜਾਂਦੇ? ਵੀ ਮਾਂ ਪਿਓ ਕੋਲੇ ਇੰਨੇ ਪੈਸੇ ਹੈ ਨਹੀਂ ਕਿ ਵੀ ਬੱਚੇ ਨੂੰ ਨਸ਼ਾ ਛੁਡਵਾ ਸਕਣ।
ਪਹਿਲਾਂ ਤਾਂ ਜੀ ਕਹਿ ਜਾਂਦੇ ਆ ਵੀ ਅਸੀਂ ਲੈ ਜਾਂਗੇ ਆ ਕੇ, ਮੁੜ ਕੇ ਉਹ ਆਉਂਦੇ ਨਹੀਂ ਲੈਣ, ਕਹਿੰਦੇ ਤੁਸੀਂ ਦਾਖਲ ਕਰੋ। ਮਾਂ ਪਿਓ ਕੋਲੇ ਕਿਹੜੇ ਪੈਸੇ ਹੁੰਦੇ ਆ? ਮੇਰਾ ਪੁੱਤ ਤਾਂ ਆਪ ਤਾਂ ਕਰੀ ਜਾਂਦਾਗਾ, ਇੱਕਾ ਪੁੱਤ ਕਰੀ ਜਾਂਦਾ ਮੇਰਾ ਨਸ਼ਾ।
ਉਹ ਆਂਦੇ ਨਹੀਂ ਗੇ ਵੀ ਪਹਿਲਾਂ ਤਾਂ ਕਹਿ ਜਾਂਦੇ ਆ ਜਦੋਂ ਆਉਂਦੇ ਵੋਟਾਂ ਲੈਣ, ਵੋਟਾਂ ਦੇ ਮਾਰੇ ਤਾਂ ਐਂ ਕਹਿ ਦਿੰਦੇ ਆ ਵੀ ਅਸੀਂ ਜਵਾਕਾਂ ਨੂੰ ਖੁਦ ਲੈ ਕੇ ਜਾਵਾਂਗੇ ਘਰੋਂ ਆ ਕੇ, ਮੁੜ ਕੇ ਕਹਿੰਦੇ ਤੁਸੀਂ ਛੱਡ ਕੇ ਆਓ, ਉੱਥੇ ਸਾਡੀ ਕੋਈ ਬਾਤ ਨਹੀਂ ਪੁੱਛਦਾਗਾ।
ਹੂੰ
ਅਸੀਂ ਕਿੱਥੇ ਦਾਖਲ ਕਰਦੇ ਦੱਸ ਦਿਓ। ਜਮਾ ਨਸ਼ਾ ਜਾਂਦਾ ਨਹੀਂ ਸਾਡੇ, ਉਦੋਂ ਵਧਿਆ ਪਿਆ। ਹਾਂ, ਵਧਿਆ ਪਿਆ ਜੀ। ਹਾਂਜੀ।
ਜਿਵੇਂ ਟੋਫੀਆਂ ਮੰਡੀ ਦੀਆਂ ਹੱਥ ਨੇ ਅੱਡੇ ਤੇ ਆਏ ਮੰਡੀ ਦਾ ਜੀ, ਤੜਕੇ ਛੇ ਵਜੇ ਚਾਲੂ ਹੋ ਜਾਂਦਾ, ਸੋਤੇ ਤਾਂ ਹੀ ਕੰਮ ਚੱਲਦਾ। ਹਾਂ।
ਪਿੰਡ ਦੇ ਕਿੰਨੇ ਕੁ ਮੁੰਡਿਆਂ ਦੀ ਮੌਤ ਹੋਈ ਹੈ ਨਸ਼ੇ ਦੇ ਨਾਲ?
ਬਹੁਤ ਮੁੰਡਿਆਂ ਦੀਆਂ ਮੌਤ ਹੋਈ ਹੈ, ਦੋ ਤਾਂ ਭੈਣ ਦੀ ਹੋ ਗਏ, ਹੋਰ ਮੁੰਡੇ ਬਥੇਰੇ ਮੌਤ ਹੋਈ ਆ। ਹਾਂ, ਬਹੁਤ ਕੋਈ ਹਾਲ ਨਹੀਂ, ਕੋਈ ਗਰੀਬ ਦੀ ਨਹੀਂ ਸੁਣਦਾ। ਜਦੋਂ ਵੋਟਾਂ ਆਉਂਦੀਆਂ ਉਦੋਂ ਪਾਉਂਦੇ ਜੱਫੀਆਂ, ਮੁੜ ਕੇ ਕੋਈ ਗੱਲ ਨਹੀਂ ਸੁਣਦਾ। ਹਾਂ,
ਜਿਹਦੇ ਲੱਗੇ ਆ, ਜਿਹਦੇ ਦੋ ਆ ਦੋ ਲੱਗੇ ਆ, ਸਾਰਿਆਂ ਦੇ ਬੱਚੇ ਲੱਗੇ ਪਏ ਆ।
ਪੰਜ ਸਾਲ ਹੋ ਗਏ ਮੇਰਾ ਨਾਮ ਨਹੀਂ ਚੜਿਆ ਰਾਸ਼ਨ ਕਾਰਡ ਤੇ, ਮੁੰਡਾ ਵੀ ਚਾਰ ਸਾਲ ਦਾ ਹੋ ਗਿਆ ਤੇ ਬਿੱਲ ਸਾਨੂੰ ਬਾਰਾਂ ਤੇਰਾਂ ਹਜ਼ਾਰ ਆ ਰਿਹਾ। ਸਾਡੇ ਇੱਕ ਜਣਾ ਸਰਕਾਰੀ ਲੱਗਾ, ਉਹ ਤਾਂ ਅਲੱਗ ਰਹਿੰਦੇ, ਅਸੀਂ ਤਾਂ ਅਲੱਗ ਰਹਿੰਦੇ ਆ ਨਾ। ਸਾਨੂੰ ਇੰਨਾ ਨਾ ਬਿੱਲ ਆ ਰਿਹਾ ਹੈਗਾ ਬਾਰਾਂ ਹਜ਼ਾਰ, ਅਸੀਂ ਕਿੱਥੋਂ ਭਰਗੇ?
ਚਾਲੀ ਚਾਲੀ ਹਜ਼ਾਰ ਬਿੱਲ ਆਉਂਦਾ ਵੀਰੇ, ਸੱਤ ਸਾਲ ਹੋ ਗਏ ਰਾਸ਼ਨ ਕਾਰਡ ਦਾ ਨਾਂ ਨਹੀਂ ਚੜਿਆ। ਮਨਜ਼ੂਰੀ ਪੱਤਰ ਮੌਕੇ ਮਨਜ਼ੂਰੀ ਪੱਤਰ ਦੇ ਗਿਆ ਸੌ ਚੱਕ ਸਮਾਗਮ ਚ ਝਾੜੂ ਵਾਲੇ, ਤੇ ਹਜੇ ਤੱਕ ਤੱਕ ਸਾਡੇ ਖੂਹਾਂ ਦੇ ਪੈਸੇ ਨਹੀਂ ਆਏ ਫਲਿਸ਼ਾਂ ਦੇ। ਤੇ ਦੱਸ ਹੋਰ ਦੱਸ ਕੀ ਆ, ਮਨਜ਼ੂਰੀ ਪੱਤਰ ਖੁਦ ਦੇ ਗਏ, ਹਜੇ ਪੈਸੇ ਨਹੀਂ ਆਏ। ਨਾਲ ਨਾਲ ਪੰਜ ਪੰਜ ਸੌ ਰੁਪਇਆ ਖਾ ਵੀ ਗਏ ਫਾਰਮ ਵਾਲੇ ਪਿੰਡ ਚੋਂ ਲੈ ਕੇ, ਤੇ ਸੱਤ ਸਾਲ।
ਪੰਜ ਪੰਜ ਸੌ ਕੌਣ ਖਾ ਗਿਆ ਫਾਰਮਾ ਪਿੰਡ ਦੇ?
ਜਿਹੜੇ ਪਿੰਡ ਚੋਂ ਅਹ ਆਗੂ ਆ ਇਹਨਾਂ ਦੇ।
ਕੌਣ ਆਗੂ, ਨਾਮ ਲੈ ਕੇ ਦੱਸੋ।
ਇਹ ਗੋਰੇ ਵਰਗੇ ਬੁੱਲਰ।
ਹਾਂ।
ਬੁੱਲਰਾਂ ਦੇ। ਹਾਂ ਵੀਰੇ, ਤੇ ਉਹ ਫਾਰਮ ਫੂਰਮ ਫਾਰਮ ਭਰਾਉਣ ਦੇ ਕੇ ਦੋ ਸੌ ਦੇ ਦੇ, ਫੋਟੋਆਂ ਦੇ ਦਿਓ, ਫਾਰਮ ਦੇ ਦਿਓ, ਤੇ ਡੀ- ਡੀਪੂ ਵਾਲਾ ਦਸ ਵਾਰੀ ਲਿਖ ਕੇ ਲੈ ਗਿਆ ਵੀ ਤੁਹਾਡਾ ਨਾਂ ਚੜਾਊਂਗਾ, ਹਜੇ ਨਹੀਂ ਚੜਾਇਆ, ਸੱਤ ਸਾਲ ਹੋ ਗਏ।
ਦਿੱਤਾ ਇਹਨਾਂ ਨੇ?
ਮੁੰਡਾ ਚਾਰ
ਨਹੀਂ ਚੜੇ ਜੀ ਸਾਡੇ, ਸਾਡੇ ਵੀ ਤਿੰਨੇ ਜਵਾਕ ਹੈਗੇ, ਪੋਤੇ ਪੋਤੇ ਚੜੇ ਨਹੀਂ।
ਆਇਆ ਪਿਆ ਜੀ ਬਿੱਲ ਦਾ।
ਬਿਜਲੀ ਦਾ ਬਿੱਲ ਚਾਲੀ ਹਜ਼ਾਰ ਆਇਆ?
ਹਾਂ ਜੀ, ਤੇ ਮੇਰੇ ਮੁੰਡੇ ਨੂੰ ਚਾ- ਚਾਰ ਚਾਰ ਪੰਜ ਵਾਰ ਬਿਮਾਰ ਹੋ ਗਿਆ, ਮੈਂ ਲੱਖ ਰੁਪਏ ਲਾਤਾ ਜੀ। ਹੁਣ ਮੇਰੇ ਕੋਲੇ ਦਾਲ ਨੂੰ ਸਬਜ਼ੀ ਨੂੰ ਪੈਸਾ ਹੈ ਨਹੀਂ ਅੱਜ, ਤੇ ਮੈਂ ਮੰਡੀ ਹੁਣ ਕਿੱਥੇ ਚੱਕਰ ਚਾਲੀ ਹਜ਼ਾਰ ਰੁਪਇਆ ਹੁਣ ਆਰੇ ਭਰੋ, ਕਿੱਥੋਂ ਭਰ ਗਏ ਹੁਣ? ਗਰੀਬ ਬੰਦੇ ਆ, ਦਿਹਾੜੀ ਕਰਦੇ ਹੈਗੇ। ਹਾਂ।
ਕਰ ਦਈਏ ਚਾਲੀ ਹਜ਼ਾਰ, ਦੱਸ ਅਸੀਂ ਬਿੱਲ ਕਿਵੇਂ ਭਰਾਂਗੇ?
ਬਿੱਲ ਦਾ ਲੱਖ।
ਸਰਕਾਰ ਤਾਂ ਕਹਿੰਦੀ ਬਿਜਲੀ ਬਿੱਲ ਮਾਫ ਹੈ।
ਸਾਨੂੰ ਤਾਂ ਲੱਖ ਵਿਖਾ ਦੇਣੇ ਤੁਹਾਨੂੰ ਬਿੱਲ। ਹਾਂ, ਲੱਖ ਰੁਪਈਆ ਆਇਆ ਪਿਆ। ਕਾਹਦਾ ਗਰੀਬ ਕੀ ਮਚਾਉਂਦਾ, ਕੀ ਕਰਦਾ ਘਰੇ? ਲਾਈਟ ਹੀ ਮੱਚਦੀ ਹੈ, ਗਰਮੀ 'ਚ ਪੱਖੇ ਚੱਲਦੇ ਆ, ਜੇ ਟੂਟੀਆਂ ਦੇ ਤਾਂ ਉਹ ਅੱਗ ਲਾਈ ਤੁਰੇ ਆਉਂਦੇ, ਉਹ ਚੜਾਈ ਆਉਂਦੇ ਬਿੱਲ। ਕਿੱਧਰ ਜਾਈਏ ਅਸੀਂ? ਅਸੀਂ ਆਪਦੇ ਜਵਾਕਾਂ ਨੂੰ ਪਾਲ ਗਏ, ਆਪਦੇ ਢਿੱਡ ਪਾਲ ਗਏ ਕਿ ਅਸੀਂ ਬਿਜਲੀਆਂ ਦੇ ਬਿੱਲ ਭਰ ਗਏ ਕਿ ਮੂੰਹ ਕਿ ਛੇ ਯੂਨਿਟਾਂ ਮਾਫ ਆ? ਕੋਈ ਮਾਫ ਮੂਫ ਨਹੀਂ ਵਧਾ।
ਹਾਂ, ਸਰਕਾਰ ਪਾਣੀ ਵੀ ਮੁੱਲ ਦੇ ਰਹੀ ਹੈਗੀ। ਹਾਂ, ਬਿੱਲ ਇਹਨਾਂ ਨਾਲ ਭਰਾਈ ਜਾਂਦੇ, ਫਿਰ ਸਾਨੂੰ ਫਾਇਦਾ ਕੀ ਹੈ ਗਰੀਬਾਂ ਨੂੰ? ਹਾਂ, ਜਮਾ ਕਣਕ ਮਿਲ ਗਈ, ਸਾਡੇ ਮਹੀਨਾ ਹੋ ਗਿਆ ਕਣਕ ਨਹੀਂ ਮਿਲੀ, ਠੀਕ ਹੈ ਨਾ? ਗਰੀਬ ਕਰਨ ਕੀ ਕੀ ਕਰਨ ਦੱਸ ਦਿਓ। ਹਾਂ, ਫਿਰ ਸਾਡੇ ਇੱਥੇ ਡਾਕਟਰ ਆਉਂਦਾ ਹੁੰਦਾ ਸੀ ਸਰਕਾਰੀ ਹਸਪਤਾਲ 'ਚ, ਉਹ ਨਹੀਂ ਆ ਰਿਹਾਗਾ। ਬੁੜੀਆਂ ਵਿਚਾਰੀਆਂ ਲੈ ਕੇ ਕਿੱਥੇ ਜਾਗੇ? ਹਾਂ, ਕਿਸੇ ਤਾਂ ਗਰੀਬ ਕੋਲੇ ਕਦੇ ਤਾਂ ਇੱਕ ਰੁਪਈਆ ਵੀ ਨਹੀਂ ਹੁੰਦਾਗਾ, ਕਿੱਥੇ ਲੈ ਕੇ ਜਾਗੇ ਅਸੀਂ? ਬੁੜੀਆਂ ਜਿਹੜੀਆਂ ਬਿਮਾਰ ਹੋ ਜਾਂਦੀਆਂ ਗੀਆਂ, ਡਾਕਟਰ ਆ ਰਿਹਾ
ਰੱਖੀ ਹੈ, ਪੈਸਿਆਂ ਵਾਲੀ ਵੀ ਕਣਕ ਬੰਦ ਕਰ ਰੱਖੀ ਹੈ, ਤੇ ਹਜ਼ਾਰ ਰੁਪਇਆ ਆਖਿਆ ਸੀ, ਉਹ ਵੀ ਨਹੀਂ ਆਇਆ ਵੀ ਦੇ।
ਹਾਂ,
ਹਜ਼ਾਰ ਰੁਪਏ ਦਾ ਭਗਵੰਤ ਨੇ ਵਾਅਦਾ ਪੂਰਾ ਕਰੂ?
ਨਹੀਂ, ਹੁਣ ਕੀ ਪਤਾ ਨਹੀਂ ਕਰਿਆ ਜੀ ਹਜੇ ਵਾਅਦਾ ਪੂਰਾ ਜੀ ਹਜੇ।
ਹੋ ਗਏ ਹੁਣ ਆ ਰਹੇ ਇੱਕ ਵੇਖਾਂਗੇ ਜਦੋਂ ਕਰੂਗਾ।
ਚਾਰ ਸਾਲ ਹੋ ਗਏ ਜੀ, ਵਾਅਦਾ ਆ ਜਾਂਦੇ ਜੀ, ਕੰਮ ਕੋਈ ਨਹੀਂ ਕਰਦੇ।
ਇਹ ਸਾਡੇ ਖੂਹਾਂ ਦੇ ਪੈਸੇ ਆਏ ਸੀ।
ਬਹੁਤ ਕੁਝ ਕਰਦੇ ਵੀ ਅਸੀਂ ਆਹ ਕਰ ਦਾਂਗੇ, ਆਹ ਕਰ ਦਾਂਗੇ। ਇਹ ਤੋਂ ਪਹਿਲਾਂ ਆਂਦੇ ਸੀ ਅਸੀਂ ਡਾਕਟਰ ਭੇਜ ਦਾਂਗੇ, ਹੁਣ ਡਾਕਟਰ ਭੇਜਿਆ ਨਾ ਅਸੀਂ।
ਮੋਦੀ ਵਾਲੇ ਖਾਤੇ ਖੁਲਾ ਲਓ, ਮੋਦੀ ਵਾਲਾ ਪੈਸਾ ਕੋਈ ਨਹੀਂ ਆ ਰਿਹਾ ਕਿਸੇ ਨੂੰ। ਮੋਦੀ ਵਾਲੇ ਖਾਤੇ ਖਾਲੀ ਪਏ ਜਿੱਦੇ ਦੇ ਖੁਲਾਏ ਹੈਗੇ, ਸੌ ਸੌ ਰੁਪਏ ਦੇ ਕੇ ਖਾਤੇ ਖੁਲਾ ਲਏ ਅਸੀਂ। ਹਾਂ, ਆਪਣੇ ਬੈਂਕ ਬਣਨੀ ਚਾਹੀਦੀ ਹੈ, ਬਹੁਤ ਮਾਤਾ ਔਖੀਆਂ ਹੁੰਦੀਆਂ ਜੀ ਪੈਸਾ ਲੈਣ ਲਈ।
ਕੁਛ ਨਹੀਂ ਆਉਂਦਾ ਜੀ ਕਿਸੇ ਦਾ, ਸਾਡਾ ਤਾਂ ਕੱਖ ਨਹੀਂ ਆਇਆ।
ਸਾਡਾ ਪਿੰਡ ਨਹੀਂ, ਵੋਟਾਂ ਵੇਲੇ ਹੈ ਜੀ, ਉਹ ਹੈ ਨਹੀਂ ਸਾਡਾ ਪਿੰਡ ਵੋਟਾਂ ਵੇਲੇ।
ਕੱਖ ਨਹੀਂ ਆਇਆ। ਵੀਰ ਜੀ, ਮੈਨੂੰ ਬਹੁਤ ਜ਼ਿਆਦਾ ਦਿੱਕਤ ਹੈਗੀ ਹੈ, ਮੇਰੇ ਨਿੱਕੇ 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 ਪੋਤੇ ਪੋਤੀਆਂ ਹੈਗੇ, ਉਹ ਵਿੱਚ ਜਾ ਰੁੜਦੇ ਹੈਗੇ ਆ ਤੇ ਟੋਬਾ ਬੰਦ ਹੋਣਾ ਚਾਹੀਦਾ ਹੈਗਾ। ਮੇਰੀ ਟੋਬਾ ਇੱਥੇ ਕੱਲੀ ਕੇਲੀ ਹੈ ਬਸ, ਕੱਲੀ ਕੱਲੀ ਕੇਲੀ ਹੈ ਵਿੱਚ, ਹੋਰ ਕੁਛ ਉਹ ਵੀ ਨਿਕਲਣਾ ਜੀ ਇਹਦੇ ਚੋਂ।
ਕਾਹਦਾ ਟੋਪਾ ਹੈ?
ਸੱਪ ਜਿੰਨੇ ਵਿਖਾ ਦਗੇ ਤੁਹਾਨੂੰ, ਸੱਪ ਬਥੇਰੇ ਆ।
ਵਿੱਚ ਰੁੜ ਜਾਣੀ ਸੀਗੀ ਤੇ ਵੀ ਇਹਦਾ ਹੱਲ।
ਤਾਂ ਇਹ ਪਿੰਡ ਦੇ ਹਾਲਾਤ ਨੇ, ਲੋਕ ਸਵਾਲ ਕਰਦੇ ਨੇ, ਤਾਂ ਹੁਣ ਲੋਕਾਂ ਦੇ ਸਵਾਲਾਂ ਦੇ ਜਵਾਬ ਕੌਣ ਦੇਊਗਾ? ਕੀ ਪ੍ਰਸ਼ਾਸਨ ਦੇਵੇਗਾ ਜਾਂ ਫਿਰ ਰਾਜਨੇਤਾ ਦੇਣਗੇ? ਕਿਉਂਕਿ ਆਖਿਰਕਾਰ ਕਿਉਂ ਰਾਜਨੇਤਾ ਇਹਨਾਂ ਜਨਤਾ ਦੀਆਂ ਵੋਟਾਂ ਲੈ ਕੇ ਇਸ ਨੂੰ ਅਨਗੋਲ ਇਗਨੋਰ ਕਰ ਦਿੰਦੇ ਨੇ? ਉਸ ਤੋਂ ਬਾਅਦ ਇਗਨੋਰ ਤੋਂ ਬਾਅਦ ਹੁਣ ਦੇਖਣਾ ਹੋਵੇਗਾ ਕਿ ਹੁਣ ਵੋਟਾਂ ਦਾ ਸਿਲਸਿਲਾ ਚੱਲਦਾ ਹੈ, ਵੋਟਾਂ ਦੇ ਸਿਲਸਿਲੇ ਦੇ ਵਿੱਚ ਕਿਸ ਤਰ੍ਹਾਂ ਅ, ਲੋਕ ਇਹਨਾਂ ਨੂੰ ਵੋਟ ਪਾਉਣਗੇ। ਜਿਹੜੇ ਹਾਲਾਤ ਬੀਬੀਆਂ ਦੱਸ ਰਹੀਆਂ ਕਿ ਹਜ਼ਾਰ ਰੁਪਏ ਸਾਨੂੰ ਨਹੀਂ ਮਿਲਿਆ, ਬਿਜਲੀ ਦਾ ਬਿੱਲ ਸਾਡੇ ਇੰਨੇ ਇੰਨੇ ਆਏ ਹੋਏ ਨੇ, ਉਸ ਤੋਂ ਬਾਅਦ ਅ, ਪਿੰਡ ਦੇ ਵਿੱਚ ਨਸ਼ੇ ਦੀ ਹਾਲਾਤ ਨੇ ਜਿਹੜੇ ਉਹ ਬੁਰੇ ਨੇ। ਆਖਿਰਕਾਰ ਕਿਉਂ? ਮੇਰੇ ਨਾਲ ਇੱਕ ਪਾਸੇ ਜੇ ਗੱਲ ਕਰ ਰਹੀਏ ਤਾਂ ਸਰਪੰਚ ਵੀ ਖੜੇ ਹੋਏ ਨੇ। ਸਰਪੰਚ ਸਾਹਿਬ, ਇਹ ਵਾਕਈ ਹਕੀਕਤ ਹੈ?
ਵਾਕਈ ਹਕੀਕਤ ਹੈ ਜੀ, ਇਹ। ਬਹੁਤ ਬੁਰਾ ਹਾਲ ਹੈ ਜੀ।
ਤੁਸੀਂ ਕਿਹੜੀ ਪਾਰਟੀ ਨਾਲ ਸੰਬੰਧਿਤ ਹੋ?
ਅਸੀਂ ਕਾਂਗਰਸ ਨਾਲ ਸੰਬੰਧਿਤ ਸੀ।
ਕਾਂਗਰਸ ਨਾਲ ਸੰਬੰਧਿਤ ਹੋ। ਲੱਗਦਾ ਇਹ ਕੁਝ ਸਾਰਾ ਕੁਝ ਜਿਹੜਾ ਕੁਝ ਹੋ ਰਿਹਾ ਇਹ ਸੱਚ ਹੈ ਸਭ ਕੁਝ?
ਸੱਚ ਹੈ, ਸੱਚ ਹੈ, ਬਿਲਕੁਲ ਸੱਚ ਹੈ ਜੀ, ਸੱਚ ਹੈ ਜੀ।
ਕਿ ਲੋਕ ਤੁਹਾਨੂੰ ਪ- ਕਹਿੰਦੇ ਨਹੀਂ ਤੁਸੀਂ ਪੰਚਾਇਤ ਤੋਂ ਪੰਚਾਇਤ
ਇਹ ਬਥੇਰਾ ਕਹਿੰਦੇ ਸਰ ਜੀ, ਬਥੇਰਾ ਲੋਕਾਂ ਨੇ ਕਹਿ ਕੇ ਪ੍ਰਸ਼ਾਸਨ ਨੂੰ ਕਹਿੰਦੇ ਅਸੀਂ ਵਾਧੂ ਜਾ ਕੇ ਸਵਾਲ ਜਵਾਬ ਕਰਦੇ ਆਂ, ਗੇੜਾ ਮਾਰ ਕੇ ਮੁੜ ਜਾਂਦੇ ਬਸ।
ਖਾਨਾ ਪੂਰਤੀ ਕਰਦਾ ਹੈ?
ਖਾਨਾ ਪੂਰਤੀ ਕਰਦੇ ਹਾਂ।
ਪਿੰਡ ਦੇ ਵਿੱਚ ਕਿੰਨਾ ਕੁ ਨਸ਼ਾ ਵਿਕਦਾ?
ਬਹੁਤ ਜ਼ਿਆਦਾ ਵਿਕਦਾ ਜੀ।
ਕਿੰਨਾ ਕੁ?
ਵਾਧੂ ਜੀ, ਵਾਧੂ।
ਕਿੰਨੇ ਕੁ ਜਣੇ ਨੇ ਜਿਹੜੇ ਕੰਮ ਕਰਨ ਵਾਲੇ ਨੇ?
ਐ ਨਾ ਕਿ ਕਿੰਨੇ ਕੁ ਬਹੁਤ ਬਹੁਤ ਆ ਜੀ ਵਿਕ ਤਾਂ ਮੋੜਾਂ ਦੇ ਵਿਕਦਾ, ਹਾਂ, ਖੜੇ ਮੋੜਾਂ 'ਚ ਵਿਕਦਾ ਜੀ ਨਹੀਂ।
ਟੌਫੀਆਂ ਵਿਕਦਾ?
ਤੀਹ ਪਰਸੈਂਟ ਲੋਕ ਜਿਹੜੇ ਸਹੀ ਹੈ ਜੀ, ਸੌ ਚੋਂ ਤੀਹ ਪਰਸੈਂਟ, ਬਾਕੀ ਸਾਰੇ ਨਸ਼ੇ ਵਾਲੇ ਆ।
ਸਾਰੇ ਖਾਣ ਵਾਲੇ ਆ, ਵੇਚਣ ਵਾਲੇ ਆ?
ਖਾਣ ਵਾਲੇ ਵੀ ਆ, ਵੇਚਣ ਵਾਲੇ ਵੀ ਆ। ਵੇਚਣ ਵਾਲੇ ਤਾਂ ਬਾਹਲੇ ਆ, ਵੇਚਣ ਵਾਲੇ ਤਾਂ ਬਾਹਲੇ ਆ।
ਬਾਹਰ ਵੀ ਆ ਕੇ ਵੇਚਦੇ।
ਪੁਲਿਸ ਆਉਂਦੀ ਆ, ਪੁਲਿਸ ਗੇੜਾ ਮਾਰ ਕੇ ਮੁੜ ਜਾਂਦੀ ਆ, ਅਜੇ ਤੱਕ ਕਿਸੇ ਨੇ ਬਾਤ ਹੀ ਨਹੀਂ ਪੁੱਛੀ।
ਆਵਾਂ ਦਾ ਬਹੁਤ ਬੁਰਾ ਹਾਲ ਹੈ ਜੀ। ਕਲੋਨਾਂ ਕਲੋਨਾਂ ਕੱਟੀਆਂ ਨੇ, ਅਸੀਂ ਤਾਂ ਤਿਆਰ ਹੈ, ਪੰਚਾਇਤ ਤਿਆਰ ਹੈ ਕੱਟਣ ਨੂੰ। ਸਾਨੂੰ ਛਾਂਪਟ ਵਾਧੂ ਪਈ ਹੈ, ਸਰਕਾਰ ਸਾਨੂੰ ਕਹੇ ਵੀ ਤੇ ਕਲੋਨਾਂ ਕੱਟ ਕੇ ਦਿਓ, ਕੱਟ ਕੇ ਦੇਗੀ ਅਸੀਂ।
ਹੁਣ ਸਰਕਾਰ ਨਹੀਂ ਆਂਦੀ।
ਜਗ੍ਹਾ ਹੀ ਹੈ ਨਹੀਂ ਕਿਸੇ ਕੋਲੇ।
ਹੱਥ ਬੰਨੇ ਹੋਏ ਆ।
ਹੱਥ ਬੰਨੇ ਹੋਏ ਜੀ, ਬਸ ਦੇ ਨਹੀਂ ਰਹੀ ਪੰਚਾਇਤ ਨੂੰ ਕੋਈ।
ਉਹ ਤਾਂ ਕਹਿੰਦੇ ਅਸੀਂ ਚਾਹੇ ਕੋਈ ਕਾਂ- ਕਾਂਗਰਸੀਆਂ ਦੀ ਸਰਕਾਰ ਹੈ, ਚਾਹੇ ਕੋਈ ਅਕਾਲੀਆਂ ਦੀ ਪੰਚਾਇਤ ਹੈ, ਅਸੀਂ ਤਾਂ ਕਿਸੇ ਨੂੰ ਕਹਿੰਦੇ ਨਹੀਂ, ਅਸੀਂ ਤਾਂ ਵਿਕਾਸ ਦੇ ਕੰਮ ਕਰਦੇ।
ਮੰਨ ਲਾ ਸਾਨੂੰ ਆਰਡਰ ਦੇ ਨਹੀਂ ਕੱਟਣ ਦੇ ਕਲੋਨੀਆਂ, ਆਰਡਰ ਦੇ ਨਹੀਂ ਕੱਟਣ ਦਾ।
ਜੀ ਬਾਦਲ ਸਾਹਿਬ ਬਣੇ ਸੀ, ਐਡੇ ਐਡੇ ਟੋਕਾ ਸਾਡੇ ਕੋਲੇ ਹਜੇ ਪਏ ਆ। ਸਾਡੇ ਕੋਲੇ ਕਲੋਨੀਆਂ ਪੰਜ ਪੰਜ ਮਰਲੇ ਕੱਟ ਕੇ ਦਿੱਤੇ ਸੀ ਤੇ ਸਾਨੂੰ ਹਜੇ ਨਹੀਂ ਸਰਕਾਰ ਨੇ
ਬੁਰਾ ਹਾਲ ਹੈ ਜੀ, ਕਿਤੇ ਮੰਨ ਲਾ ਜਮਾ ਹੀ ਬੁਰਾ ਹਾਲ ਹੈ, ਇੱਕ ਇੱਕ ਕਮਰਾ ਹੈਗਾ, ਬਹੁਤ ਬੁਰਾ ਹਾਲ ਹੈ ਜੀ। ਮੈਂ ਸਹਿਮਤ ਹਾਂ ਜੀ ਨਾਲੇ ਕੰਮ ਕਲੋਨੀ ਕਟਾਉਣ ਚ ਜੀ।
ਕੋਈ ਜਵਾਬ ਨਹੀਂ ਆਪਣਾ।
ਪੰਚਾਇਤ ਸਹਿਮਤ ਹੈ?
ਸਹਿਮਤ ਹੈ ਜੀ, ਬਿਲਕੁਲ ਕੋਈ ਨਹੀਂ।
ਆ ਮੈਂਬਰ ਸਾਹਿਬ ਆ, ਸਰਪੰਚ ਸਾਹਿਬ ਆ।
ਭਾਈ, ਕੀ ਲੱਗਦਾ, ਤੁਸੀਂ ਜਦੋਂ ਆਏ, ਤੁਸੀਂ ਉਦੋਂ ਵੀ ਕੋਲੇ ਖੜੇ ਸੀ, ਲੋਕਾਂ ਨੇ ਸਵਾਲ ਕੀਤੇ ਪਰ ਉਹ ਭੱਜਦੇ ਨਜ਼ਰ ਆਏ। ਇੱਕ ਜਿਵੇਂ ਕਹਿੰਦੇ ਜ਼ਬਾਨ ਕੰਬਣ ਲੱਗ ਜਾਂਦੀ ਹੈ ਨੇਤੇ ਦੀ, ਉਹ ਜ਼ਬਾਨ ਕੰਬਦੀ ਪਈ ਸੀ।
ਨਹੀਂ ਬਾਈ, ਉਹਨਾਂ ਨੇ ਤਾਂ ਪਹਿਲਾਂ ਵੀ ਕਿਹਾ ਆਪਾਂ ਨੂੰ ਕਲੋਨੀਆਂ ਦਾ ਵੀ ਪਹਿਲ ਦੇ ਆਧਾਰ ਤੇ ਕੱਟਾਂਗੇ। ਫਿਰ ਆਇਆਂ ਨੂੰ ਹਜੇ ਤਿੰਨ ਮਹੀਨੇ ਹੋਏ ਆ, ਤਿੰਨ ਮਹੀਨੇ 'ਚ ਆਪਾਂ ਨੂੰ ਕੀ ਦੇ ਦੇਣ ਉਹ? ਤਿੰਨ ਮਹੀਨਿਆਂ ਬਾਅਦ ਆ ਵੋਟਾਂ ਆ ਗਈਆਂ। ਜੇ ਵੋਟਾਂ ਦਾ ਕੋਈ ਮੁਕੰਮਲ ਹੋਊਗਾ, ਫੇਰ ਹੀ ਆਪਾਂ ਨੂੰ ਕੁਛ ਨਾ ਕੁਛ ਦੇ ਕੇ ਜਾਣਗੇ।
ਪਰ ਲੋਕਾਂ ਦੇ
ਇਹ ਕਲੋਨੀਆਂ ਤਾਂ ਸਾਡੀਆਂ ਬਾਦਲ ਵੇਲੇ ਦੀਆਂ ਕੱਟੀਆਂ ਹੋਈਆਂ ਹੈਗੀਆਂ, ਉਦੋਂ ਪਹਿਲਾਂ ਬਥੇਰੀਆਂ ਸਰਕਾਰਾਂ ਆ ਕੇ ਤੁਰ ਗਈਆਂ। ਜਦੋਂ ਪਹਿਲਾਂ ਕਿਸੇ ਨੇ ਬਾਂਹ ਨਹੀਂ ਫੜੀ ਤੇ ਆਪਾਂ ਇਹਨਾਂ ਨੂੰ ਦੋਸ਼ ਨਹੀਂ ਨਾ ਦੇ ਸਕਦੇ। ਇਹਨਾਂ ਨੂੰ ਤਾਂ ਆਪਾਂ ਤਾਂ ਆਖੀਏ ਜੇ ਆਪਣੇ ਜੇ ਵਿੱਚ ਹੋਣ। ਇਹ ਤਾਂ ਤਿੰਨ ਮਹੀਨਿਆਂ ਦੇ ਵਿੱਚ ਵਿੱਚ ਹਜੇ ਇੱਥੇ ਦੂਜੀ ਵਾਰ ਗੇੜਾ ਮਾਰਿਆ ਇਹਨਾਂ ਨੇ ਤਿੰਨ ਮਹੀਨਿਆਂ ਤੋਂ। ਇਹ ਇਹਨਾਂ ਦਾ ਅਸੀਂ ਇਹੀ ਧੰਨਵਾਦ ਕਰਦੇ ਹਾਂ ਜਿਹੜੇ ਆ ਗਏ।
ਪਹਿਲਾਂ ਵਾਲੇ ਦਿਖੇ ਨਹੀਂ?
ਪਹਿਲਾਂ ਵਾਲਾ ਬਾਈ ਕੋਈ ਨਹੀਂ ਆਇਆ। ਬਥੇਰੇ ਤੁਰ ਗਏ, ਕਾਲੀ ਆ ਕੇ ਤੁਰ ਗਏ।
ਸਾਢੇ ਤਿੰਨ ਸਾਲ
ਬਾਦਲ ਸਾਹਿਬ ਸੋ- ਖੁਦ ਸਾਡੇ ਪਿੰਡ ਚ ਆ ਕੇ ਗਏ ਇੱਥੇ, ਅਸੀਂ ਪੂਰਾ ਇਕੱਠ ਕੀਤਾ ਦੋਨੇ ਪਿੰਡਾਂ ਨੇ, ਤੇ ਇੱਥੇ ਦੁੱਕੀ ਵੀ ਨਹੀਂ ਦੇ ਕੇ ਗਏ। ਕਿਸੇ ਗਰੀਬ ਦੀ ਨਹੀਂ ਸੁਣੀ, ਕਿਸੇ ਜ਼ਿਮੀਂਦਾਰ ਦੀ ਨਹੀਂ ਸੁਣੀ। ਠੀਕ ਹੈ, ਮੋਟਰਾਂ ਸੀਗੀਆਂ, ਮੋਟਰਾਂ ਦਾ ਕਿਹਾ ਇੱਥੇ ਸਾਡੇ ਡੇਢ ਲੱਖ ਚ ਮੋਟਰ ਲੱਗਦੀ ਆ, ਬਾਦਲ ਤੀਹ ਹਜ਼ਾਰ ਚ ਲੱਗਦੀ ਹੈਗੀ। ਜ਼ਿਮੀਂਦਾਰ ਮੋਟਰਾਂ ਕੰਨੋਂ ਰਹਿ ਗਏ, ਗਰੀਬ ਘਰਾਂ ਕੰਨੋਂ ਰਹਿ ਗਏ। ਕਲੋਨੀਆਂ ਦਾ ਕੇਰਾ ਦੇ ਗਏ ਲਿਸਟ ਵੀ ਅਸੀਂ ਦੇਤੀ, ਅੱਜ ਤੱਕ ਕੱਟੀ ਤਾਂ ਦੇਖੀ ਨਹੀਂ। ਸਾਡੇ ਇੰਨੀ ਸ਼ਾਮ ਲੜ ਪਈ ਆ, ਭਲਾ ਸਾਰਾ ਪਿੰਡ ਵੱਜ ਜੇ ਉੱਥੇ।
ਠੀਕ ਹੈ ਬਾਈ।